ਹੁਣ ਤੱਕ 18 ਸਾਲ ਤੇ ਹੋਣ ਤੋਂ ਬਾਅਦ ਹੀ ਜਵਾਕ ਨੂੰ ਬੈਂਕ ਖਾਤਾ ਆਪਰੇਟ ਕਰਨ ਦਾ ਅਧਿਕਾਰ ਮਿਲਦਾ ਸੀ ਕਿ ਜਵਾਕ ਜਦੋਂ 18 ਸਾਲ ਦਾ ਹੋ ਜਾਏਗਾ, ਫਿਰ ਉਸ ਨੂੰ ਬੈਂਕ ਖਾਤਾ ਆਪਰੇਟ ਕਰਨ ਦਾ ਅਧਿਕਾਰ ਮਿਲੇਗਾ, ਕਿ ਉਹਦੀ ਸਮਝ ਇੰਨੀ ਡਿਵੈਲਪ ਹੋ ਗਈ, ਉਹਦੇ ਦਸਤਖਤ ਇੱਕ ਵਿਧਾ 'ਚ ਹੋ ਗਏ ਕਿ ਉਹ ਤੋਂ ਬਾਅਦ ਉਹ ਆਪਣਾ ਬੈਂਕ ਖਾਤਾ ਆਪ ਚਲਾ ਸਕਦਾ। ਨਹੀਂ ਤਾਂ ਜੰਮਦੇ ਜਵਾਕ ਦੇ ਬੈਂਕ ਖਾਤੇ ਖੁੱਲ੍ਹਦੇ ਨੇ, ਸਕੂਲਾਂ 'ਚ ਜਵਾਕਾਂ ਦੇ ਬੈਂਕ ਖਾਤੇ ਖੁੱਲ੍ਹਦੇ ਨੇ, ਪਰ ਉਹਦੇ ਵਿੱਚ ਨਾਲ ਗਾਰਡੀਅਨ ਦੇ ਤੌਰ ਦੇ ਉੱਤੇ ਮਾਂ ਜਾਂ ਪਿਓ ਨੂੰ ਆਪਰੇਟ ਕਰਨ ਦੇ ਲਈ ਅਕਾਊਂਟ 'ਚ ਨਾਲ ਜੋੜਿਆ ਜਾਂਦਾ। ਹੁਣ RBI ਨੇ ਹੁਕਮ ਦਿੱਤਾ ਕਿ ਵੀ ਹੁਣ 10 ਸਾਲ ਦਾ ਜਵਾਕ ਵੀ ਆਪਣਾ ਬੈਂਕ ਖਾਤਾ ਆਪਰੇਟ ਕਰ ਸਕੇਗਾ। ਬਿਲਕੁਲ ਜੀ, ਭਾਰਤੀ ਰਿਜ਼ਰਵ ਬੈਂਕ RBI ਨੇ ਬੈਂਕਾਂ ਨੂੰ ਹਦਾਇਤ ਭੇਜੀ ਹੈ, ਹੁਕਮ ਦਿੱਤਾ ਹੈ ਕਿ 10 ਸਾਲ ਤੋਂ ਵੱਧ ਉਮਰ ਦੇ ਨਾਬਾਲਗ ਨੂੰ ਸੁਤੰਤਰ ਤੌਰ ਦੇ ਉੱਤੇ ਆਪਣਾ ਬੈਂਕ ਅਕਾਊਂਟ ਖੋਲ੍ਹਣ ਦਾ ਅਧਿਕਾਰ ਹੈ। ਉਹ ਸੇਵਿੰਗ ਅਕਾਊਂਟ ਹੋ ਸਕਦਾ, ਉਹ ਉਹਦਾ ਦੂਸਰਾ ਜਿਹੜਾ ਕਰੰਟ ਅਕਾਊਂਟ ਹੈ ਉਹ ਹੋ ਸਕਦਾ। ਸੋ ਸੇਵਿੰਗ ਜਾਂ ਕਰੰਟ ਅਕਾਊਂਟ 10 ਸਾਲ ਦਾ ਜਵਾਕ ਆਪਣਾ ਆਪਰੇਟ ਕਰ ਸਕਦਾ। ਹਾਂ, ਬਕਾਇਦਾ ਤੌਰ ਤੇ ਕੇਂਦਰੀ ਬੈਂਕਾਂ ਨੇ ਕਿਹਾ ਕਿ ਨਾਬਾਲਗ ਦੇ ਜਮ੍ਹਾਂ ਤੇ ਖਾਤੇ ਖੋਲ੍ਹਣ ਤੇ ਚਲਾਉਣ ਵਾਲੇ ਸੋਧ ਦੇ ਵਿੱਚ ਨਿਰਦੇਸ਼ ਜਿਹੜੇ ਜਾਰੀ ਕੀਤੇ ਗਏ ਨੇ, ਇਹਦੇ ਵਿੱਚ ਨਾਲ ਗਾਰਡੀਅਨ ਰਹੇਗਾ, ਪਰ ਆਪਰੇਟ ਸੁਤੰਤਰ ਤੌਰ ਤੇ ਹੁਣ ਬੱਚਾ ਕਰ ਸਕੇਗਾ। ਪਹਿਲਾਂ ਇਦਾਂ ਨਹੀਂ ਹੁੰਦਾ ਸੀ। RBI ਨੇ ਵਪਾਰਕ ਬੈਂਕਾਂ ਤੇ ਸਹਿਕਾਰੀ ਬੈਂਕਾਂ ਲਈ ਜਾਰੀ ਸਰਕੂਲਰ ਵਿੱਚ ਕਿਹਾ ਕਿ ਕਿਸੇ ਵੀ ਉਮਰ ਦੇ ਨਾਬਾਲਗ ਨੂੰ ਆਪਣੇ ਕੁਦਰਤੀ ਜਾਂ ਕਾਨੂੰਨੀ ਸਰਪ੍ਰਸਤ ਰਾਹੀਂ ਬੱਚਤ ਤੇ ਮਿਆਦੀ ਖਾਤਾ ਖੋਲ੍ਹਣ ਅਤੇ ਚਲਾਉਣ ਦੀ ਆਗਿਆ ਦਿੱਤੀ ਜਾ ਸਕਦੀ ਹੈ। ਉਹਨਾਂ ਨੂੰ ਆਪਣੀ ਮਾਂ ਨੂੰ ਸਰਪ੍ਰਸਤ ਵਜੋਂ ਰੱਖ ਕੇ ਅਜਿਹੇ ਖਾਤੇ ਖੋਲ੍ਹਣ ਦੀ ਆਗਿਆ ਦਿੱਤੀ ਜਾ ਸਕਦੀ ਹੈ। ਕੋਈ ਮੁਸ਼ਕਲ ਨਹੀਂ ਹੈ। ਸਰਕੂਲਰ 'ਚ ਕਿਹਾ ਗਿਆ ਕਿ ਬਾਲਗ ਹੋਣ ਤੇ ਖਾਤਾ ਧਾਰਕ ਦੇ ਨਵੇਂ ਸਿਰਿਓਂ ਨਮੂਨਾ ਦਸਤਖਤ ਪ੍ਰਾਪਤ ਕਰਕੇ ਰਿਕਾਰਡ 'ਚ ਰੱਖੇ ਜਾਣ ਤੇ ਸਰਕੂਲਰ ਮੁਤਾਬਕ ਬੈਂਕ ਨਾਬਾਲਗ ਖਾਤਾ ਧਾਰਕ ਨੂੰ ਉਹਨਾਂ ਨੂੰ ਜੋਖਮ ਨੂੰ, ਪ੍ਰਬੰਧਨ ਨੂੰ, ਉਤਪਾਦਨ ਨੂੰ, ਗਾਹਕ ਅਨੁਕੂਲਤਾ ਦੇ ਆਧਾਰ ਦੇ ਉੱਤੇ internet banking, ATM, debit, credit card, cheque book ਸਾਰੀਆਂ ਸਹੂਲਤਾਂ ਦੀ ਪੇਸ਼ਕਸ਼ ਕਰ ਸਕਦਾ। ਉਹਦੇ ਲਈ ਸੁਤੰਤਰ ਹੈ। 10 ਸਾਲ ਦਾ ਜਵਾਕ ਇਕੱਲਾ ਬੈਂਕ ਖਾਤਾ ਨਹੀਂ ਆਪਰੇਟ ਕਰ ਸਕਦਾ। ਜੇ ਉਹਨੂੰ ਉਹ ਕਹਿੰਦਾ ਕਿ ਮੈਂ ਮੋਬਾਈਲ ਚਲਾਉਣ ਦਾ ਮਾਹਰ ਹਾਂ ਤੇ ਮੈਨੂੰ ਮੋਬਾਈਲ ਤੇ ਬੈਂਕਿੰਗ ਚਾਹੀਦੀ ਹੈ, ਉਹਨੂੰ ਦੇਣੀ ਪਊਗੀ। ਜੇਕਰ ਉਹਨਾਂ ਨੂੰ ਲੱਗਦਾ ਕਿ ਹਾਂ, ਉਸ ਨੂੰ ਕਹਿੰਦਾ, ਉਹ ਕਹਿੰਦਾ ਮੈਨੂੰ ਚੈੱਕ ਬੁੱਕ ਹੈ, ਤਾਂ ਚੈੱਕ ਬੁੱਕ ਉਪਲਬਧ ਕਰਾਉਣੀ ਪਊਗੀ। ਜੇ ਉਹ ਡੈਬਿਟ ਕ੍ਰੈਡਿਟ ਕਾਰਡ ਮੰਗਦਾ, ਦੇਣਾ ਪਊਗਾ। ਹਾਂ, ਨਹੀਂ ਹੋਊਗਾ ਤਾਂ ਓਵਰ ਡਰਾਫਟਿੰਗ ਨਹੀਂ ਹੋਊਗੀ। 10 ਸਾਲ ਤੋਂ ਲੈ ਕੇ ਬਾਲਗ ਹੋਣ ਤੱਕ ਉਸ ਬੱਚੇ ਦੇ ਖਾਤੇ ਦੇ ਵਿੱਚ ਜਿੰਨੇ ਪੈਸੇ ਹੈਗੇ, ਜਾਂ ਚਾਹੇ ਉਹ ਸੇਵਿੰਗ ਹੈ, ਚਾਹੇ ਉਹ ਦੂਸਰਾ ਕਰੰਟ ਅਕਾਊਂਟ ਹੈ, ਉਹਦੇ ਵਿੱਚ ਓਨੇ ਦਾ ਹੀ ਲੈਣ ਦੇਣ ਉਹ ਕਰ ਸਕਦਾ। ਉਹਨੂੰ ਓਵਰ ਡਰਾਫਟ ਦੀ, ਮਤਲਬ ਇੱਕ ਵਾਧੂ ਕੱਢਣ ਦੀ ਜਿਹੜੀ ਪ੍ਰਕਿਰਿਆ ਹੁੰਦੀ ਤੁਹਾਡੇ ਖਾਤੇ 'ਚ ਇੰਨੇ ਵੀ ਤੁਸੀਂ ਕਰ ਸਕਦੇ ਹੋ ਜਦੋਂ ਇੱਕ ਤਾਲਮੇਲ ਬਣ ਜਾਂਦਾ ਬੈਂਕ ਨਾਲ, ਉਹਦੀ ਸਹੂਲਤ ਨਹੀਂ ਮਿਲੇਗੀ। ਮਾਂ ਦਾ ਨਾਂ, ਪਿਓ ਦਾ ਨਾਂ ਨਾਲ ਜੁੜਿਆ ਰਹੇਗਾ, ਪਰ ਉਹ ਆਪ ਇੰਡੀਪੈਂਡੈਂਟ ਆਪਰੇਟ ਕਰ ਸਕੇਗਾ। ਹੁਣ ਇਸ ਪਹਿਲੂ ਦੇ ਉੱਤੇ ਦੋ ਤਰ੍ਹਾਂ ਦੀ ਬਹਿਸ ਛਿੜੀ ਹੋਈ ਹੈ।
ਇੱਕ ਤਰ੍ਹਾਂ ਕਹਿੰਦੀਆਂ ਕਿ ਚੰਗੀ ਗੱਲ, ਅੱਜ ਕੱਲ੍ਹ ਜਵਾਕ ਜੰਮਦੇ ਹੀ ਟੈਕਨੋਲੋਜੀ ਦੇ ਮਾਹਰ ਨੇ, ਮਾਂ ਦੇ ਢਿੱਡੋਂ ਹੀ ਸਿੱਖ ਕੇ ਆਉਂਦੇ ਨੇ। ਜਦੋਂ ਇੰਨੀ ਸਾਲ ਦੇ ਜਵਾਕ, 10 ਸਾਲ ਦੇ ਜਵਾਕ ਤਾਂ ਹੁਣ ਸਕੂਟਰ, ਮੋਟਰਸਾਈਕਲ, ਗੱਡੀਆਂ ਭਜਾਈ ਫਿਰਦੇ ਨੇ, ਹੈ ਨਾ, ਮੋਬਾਈਲ, ਕੰਪਿਊਟਰ ਆਪਰੇਟ ਸਾਰਾ ਕੁਝ ਕਰਦੇ ਨੇ। ਮਾਂ ਪਿਓ ਨੂੰ ਉਹਨਾਂ ਨੂੰ ਪੁੱਛਣਾ ਪੈਂਦਾ ਕਿ ਦੇਖੀਂ ਮੇਰਾ ਫੋਨ, ਤੇ ਇਸ ਲਈ ਕਹਿੰਦੇ ਫਿਰ ਖਾਤਾ ਚਲਾਉਣ ਚ। ਦੂਸਰੇ ਪਾਸੇ ਕੁਝ ਤਰ੍ਹਾਂ ਕਹਿੰਦੀਆਂ ਨਹੀਂ, ਪਹਿਲਾਂ ਹੀ ਸਾਈਬਰ ਕ੍ਰਾਈਮ, ਸਾਈਬਰ ਠੱਗੀ ਦਾ ਮਾਮਲਾ ਲਗਾਤਾਰ ਵੱਧਦਾ ਜਾ ਰਿਹਾ ਤੇ ਉਹਦੇ ਵਿੱਚੋਂ ਇਹੇ ਜਿਹੇ ਬੱਚਿਆਂ ਦੇ ਹੱਥ ਇਹ ਡੋਰ ਦੇਣਾ ਹੋਰ ਖਤਰੇ ਦੀ ਘੰਟੀ ਹੈ। ਸੋ ਇਹਦੇ ਉੱਤੇ ਮੰਥਨ ਕਰਿਓ। ਆਪਾਂ ਸਾਈਬਰ ਠੱਗੀ ਦੇ ਹਵਾਲੇ ਨਾਲ ਤੇ ਇਸ ਫੈਸਲੇ ਦੇ ਹਵਾਲੇ ਨਾਲ ਆਉਂਦੇ ਦਿਨਾਂ 'ਚ ਫਿਰ ਚਰਚਾ ਲੈ ਕੇ ਹਾਜ਼ਰ ਹੋਵਾਂਗੇ। ਬਹੁਤ ਬਹੁਤ ਸ਼ੁਕਰੀਆ।